ਜੋ ਤੁਸੀਂ ਪੈਂਟਰ ਨੂੰ ਉਹ ਤੋਰ ਲੈਨੇ ਗੱਡੀ ਤੇ ਤਫੇ ਕੋਲੇ ਨਾਕਾ ਲੱਗਿਆ ਤਫੇ ਕੋਲੇ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਨਾਕਾ ਵਾਲਿਆਂ ਨੂੰ ਹੱਥ ਮਾਰਦੇ ਤੁਸੀਂ ਗੱਡੀ ਜਦੋਂ ਅਸੀਂ ਗੱਡੀ ਰੋਕ ਕੇ ਨਾਕੇ ਮੈਂ ਪੁੱਛਿਆ ਮੈਂ ਦੱਸੋ ਕਿ ਮੈਨੂੰ ਰੋਕਿਆ ਕਹਿੰਦੇ ਰੁਕੋ 5 ਮਿੰਟ 10 ਮਿੰਟ ਪਿੱਛੋਂ ਅਫਸਰ ਆਉਣ ਮੈਂ ਸਮਝ ਗਿਆ ਮਖਾ ਜੀ ਇਹ ਕਹਾਣੀ ਹੁਣ ਪੁਲਿਸ ਵਾਲੇ ਕੋਈ ਹੋਰ ਅਲ ਜਾਉਣ ਬਈ ਮਸਲਾ ਉਦੋਂ ਮੈਂ ਤੁਸੀਂ ਦੇਖਿਆ ਉਹਨਾਂ ਸਾਰਿਆਂ ਨੇ ਮੈਂ ਰਾਤ ਨੂੰ ਉਸ ਵੇਲੇ ਸ਼ਾਇਦ ਮੇਰਾ ਖਰਾਬ ਹੁੰਦਾ 10:00 ਦਾ ਟਾਈਮ 3:00 ਵੀ ਦਿੱਤਾ ਉਹਨਾਂ ਦਾ 9:30 ਦਾ ਤਾਂ ਮੈਂ ਉੱਥੇ ਲੈਬ ਵੀ ਹੁੰਦਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਤੁਹਾਨੂੰ ਦੱਸੀ ਹੈ ਸਾਰੀ ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਝ ਗੱਲ ਵਾਸਤੇ ਤੇ ਉਸ ਤੋਂ ਬਾਅਦ ਜਦੋਂ ਅਸੀਂ 5-7 ਮਹੀਨੇ ਸਾਨੂੰ ਖੜਿਆ ਨੂੰ ਹੋ ਜਾਂਦੇ ਆ ਇੰਨੇ ਤਿੰਨ ਗੱਡੀਆਂ ਫੂਸਦੀਆਂ ਭਰੀਆਂ ਹੁੰਦੀਆਂ ਸ਼ਬਦੀ ਸ਼ੱਪ ਸਾਨੂੰ ਆ ਕੇ ਮਤਲਬ ਕੋਤੋਂ ਨਹੀਂ ਦੇਖਿਆ ਵੀਡੀਓ ਵੀ ਵਿੱਚੋਂਵੇਂ ਕੱਟੀ-ਕੁੱਟੀ ਜਾਂਦੀ ਆ ਲੈ ਹੋਇਆ ਵਾ ਸ਼ਬਦੀ ਸ਼ੱਪ ਸਾਨੂੰ ਆ ਕੇ ਚੁਮੜ ਜਾਂਦਾ ਹੈ ਕਿ ਆ ਪੱਗ ਮੇਰੀ ਲਾ ਦਿੱਤੀ ਜਾਂਦੀ ਐ ਇੱਥੇ ਮੇਰੇ ਆ ਨਿਸ਼ਾਨ ਆ ਦੇਖੋ ਹਾਂ ਇਸ ਜਗਾ ਤੇ ਮੇਰੇ ਨਿਸ਼ਾਨ ਠੀਕ ਹੈ ਬਲਵਿੰਦਰ ਸਿੰਘ ਹੌਲਦਾਰ ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀ ਜੀ ਮੈਂ ਨਾਈਟ ਪਲੇਟ ਪੜੀ ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਨੇ ਇੱਥੇ ਮੇਰੇ ਗਾਲ ਚ ਗੁੱਠਾ ਲਾ ਦਿੱਤਾ ਕੋਸੇ ਬਲੀ ਗੱਡੀ ਜੀ ਫਰੌਂਬਲੀ ਆਹ ਹਾਂ ਨਹੀਂ ਰਸਦਾ ਉਹਨਾਂ ਨੇ ਦੇਖਿਆ ਕਿ ਹੁਣ ਕਦਾ ਵਾਸੇ ਪਾਸੇ ਕੋਈ ਕਾਰਨ ਨਹੀਂ ਕੋਈ ਕੁਛ ਨਹੀਂ ਪੁੱਛਿਆ ਜਦੋਂ ਕੈਸੀ ਵੀ ਸੀਨੀਅਰ ਅਫਸਰ ਆਉਂਦੇ ਨੇ ਉਹਨਾਂ ਨੇ ਥੋੜਾ ਕੀ ਕਰਵਾ ਕੁਛ ਨਹੀਂ ਕੀਤੀ ਹਾਂ ਤਾਂ ਦੂਜਾ ਚੱਲੋ ਤਿੰਨ ਗੱਡੀਆਂ ਆ ਜਾਂਦੀਆਂ ਦੱਸ ਰਿਹਾ ਹਾਂ ਨਾ ਇਨਸਪੈਕਟਰ ਕਿਹੜਾ ਸੀਗਾ ਜਿਹੜਾ ਤੁਸੀਂ ਇਨਸਪੈਕਟਰ ਦੀ ਗੱਲ ਕਰਦੇ ਸੀ ਨੀਲੀ ਜੀ ਪੱਗ ਵਾਲਾ ਕਹਤੋਂ ਗ੍ਰੇ ਕਲਰ ਦੀ ਪੱਗ ਵਾਲਾ ਇਨਸਪੈਕਟਰ ਸਦਰ ਥਾਣੇ ਦਾ ਸੀ ਉਹਨੇ ਮੈਨ ਹੈਂਡਲਿੰਗ ਕਰੀ ਸਾਰੀ ਕਹਾਣੀ ਸੁਣ ਲੋ ਇੱਕ ਵਾਰੀ ਗੱਲ ਪੂਰੀ ਗੱਲ ਸੁਣੋ ਪਹਿਲਾਂ ਫਿਰ ਪੁੱਛੋ ਜੀ ਉਸ ਤੋਂ ਬਾਅਦ ਕੀ ਹੋਇਆ ਨਾ ਉਹਨਾਂ ਨੇ ਮਤਲਬ ਕਿ ਉਹਨੇ ਬਰਵਿੰਦਰ ਸਿੰਘ ਨੇ ਮੇਰਾ ਦਾਲਚ ਉਠਾ ਦਿੱਤਾ ਤੇ ਇੱਕ ਉਹਦੇ ਨਾਲ ਸੀ ਜਿਹੜਾ ਸਿਵਲ ਬਰਦੀ ਸੀ ਉਹਨੇ ਮਰੇ ਇੱਥੇ ਪੱਖੀ ਚ ਆਖੇ ਮਰੇ ਘੂੜ ਘਾੜ ਵੀ ਪੱਖੀ ਵੀ ਇਧਰ ਨਾਲ ਪਾਸਾ ਮੇਰਾ ਨਾ ਸੋਜਾ ਬਾਅਦ ਚੀਜ਼ਾਂ ਉਹਦੇ ਸਹੀ ਆਹ ਵੇਖਦਾ ਆ ਨਾ ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਪਰੇਸ਼ਾਨ ਹੋਇਆ ਵਾ ਆ ਮੇਰੇ ਸੋਜਾ ਕਿ ਮੈਨੂੰ ਚੱਕ ਕੇ ਗੱਡੀ ਸਿੱਧ ਦੇ ਦੀ ਜੇ ਇੱਕ ਨੇ ਗਾਲ ਮੇਰਾ ਤੱਪ ਲਿਆ ਤੇ ਪੱਗ ਮੇਰੀ ਲਾਹਤੀ ਤੇ ਇੱਕ ਬੰਦਾ ਘਸੋਨ ਨਵਾਰ ਹੈ ਕੋਈ ਮਰੇ ਜੁੰਡੇ ਫੜ ਰਿਹਾ ਕੋਈ ਦਰੀਆ ਪਾਹਾਂ ਨਹੀਂ ਰਿਹਾ ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਿੱਤੀ ਵੀ ਹਲਕੇ ਕੁੱਤੇ ਕਿਸੇ ਸਹਿਰ ਮੰਗਰ ਜਾਂ ਬਿੱਲੇ ਮੰਗਰ ਤੇ ਉਹਨੂੰ ਢੀਰੋ ਢੀਰ ਕਰਦੇ ਆ ਇਸ ਤਰੀਕੇ ਨਾਲ ਇਨੀ ਦਰੀਂਦਰੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐਨ ਕਮਾਨ ਕਰਕੇ ਗੱਡੀ ਸੱਟ ਲਈ ਜਦੋਂ ਜਦੋਂ ਮੈਨੂੰ ਗੱਡੀ ਮੈਂ ਉਹਨੂੰ ਕਿਹਾ ਕੀਤਾ ਕੋਈ ਜਰਮ ਕੀਤਾ ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਜੀ ਛੋਟੇ ਸੀ ਜੇ ਅਸੀਂ ਸਾਡੇ ਕੋਲ ਮਨ ਚੋਰ ਹੁੰਦਾ ਤੇ ਅਸੀਂ ਸੋੜੇ ਇੱਧਰ ਦੀ ਕਿਉਂ ਦੇ ਅਸੀਂ ਹੋਰ ਕਿਸੇ ਪਾਸੇ ਨੰਗੇ ਜਾਂਦੇ। ਉਤੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ ਉਹ ਮੈਨੂੰ ਗਾਲ੍ਹਾਂ ਕੱਢਣ ਲੱਗੇ ਉਹਨੂੰ ਕਹੇ ਮਾਂ ਦੀ ਕਾਲੀ। ਤੇਰੀ ਮਾਂ ਦੀ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ। ਹਾਂ ਸੋ ਮੈਂ ਇੱਕ ਸੌ ਦੱਸਦਾ ਵੀ ਦ੍ਰਿਸ਼ਟੀ ਦੀ ਗੱਲ। ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ ਬੰਦੇ ਮਿੱਥਤੀ ਆਏ ਵੀ ਆਏ ਕਰਨਾ ਹੀ ਕਰ ਇਸ ਤਰੀਕੇ ਨਾਲ ਉਹ ਬੰਦੇ ਪੈ ਤੇ ਅਚਾ ਫਿਰ ਤੁਹਾਨੂੰ ਹੋਰ ਲੱਗਦਾ ਜਿਹੜਾ ਬਰਬੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ ਸਭ ਤੋਂ ਜ਼ਿਆਦਾ ਉਸ ਬੰਦੇ ਨੂੰ ਗੱਲਾਂ ਬਤਾ ਕੀ ਬੋਲ ਰਿਹਾ ਮੈਨੂੰ ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖੜਕੂਵਾਦ ਬੜੇ ਚਲਾਏ ਆ 20 ਜਿਹੜਾ ਪੁਸ਼ ਨੂੰ ਕੀ ਹੋ ਗਿਆ ਕਨਪ ਪਟਿਆਲੇ ਇੰਕਾਊਂਟਰ ਹੋਇਆ ਕੀ ਹੋਊ ਉਹ ਚ ਪੁਸ਼ ਨੂੰ ਰਾਤ ਉਹਨੇ ਗੱਡੀ ਰੋਕ ਲਈ ਕਹਿੰਦਾ ਇਹਦੇ ਤੇ ਗੋਲੀ ਮਾਰਦੇ ਨੇ ਗੋਲੀ ਮਾਰਨੇ ਗੋਲੀ। ਯਾਨੀ ਇਹ ਗੱਲਾਂ ਬਲਵਿੰਦਰ ਸਿੰਘ ਮੈਨੂੰ ਜਿਹੜਾ ਹੌਲ ਦਾ ਆ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਛੇ ਰ ਜਾ ਕੇ ਸਾਨੂੰ ਹੋਰ ਵੀ ਜਣੇ ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਜਿਹੜੀ ਉਹ ਦਿਆਂ ਨੇ ਉਹ ਬਲਵਿੰਦਰ ਸਿੰਘ ਕੋਲੋਂ ਮਾਇਨਸ ਸਿਰਫ ਬੱਤੀ ਜਿਹੜੀ ਕੱਢੀ ਹੈ। ਜਾ ਹੋਰ ਬਹੁਤ ਤਰ੍ਹਾਂ ਤੁਸੀਂ ਐ ਕਰਦੇ ਆ ਤੁਸੀਂ ਪਰ ਉਹ ਵਾਲੀ ਕਦੇ ਉਸ ਦੇ ਖਿਲਾਫ ਬੋਲਣ ਲੱਗ ਜਾਂਦੇ ਨੇ ਕੋਈ ਸਰਕਾਰ ਦੇ ਖਿਲਾਫ ਬੋਲਣ ਦੀ ਆਹ ਚਲਣਾ ਕਦੋਂ ਕਹਿੰਦੇ ਇਹਨਾਂ ਨੇ ਪੰਜਾਬ ਹੀ ਸਾਨੂੰ ਕਿਹਾ ਸਾਧਨ ਉੱਥੇ ਇਹਨਾਂ ਨੇ ਸਾਡੀ ਗੁੰਜੀ ਪਾਈ 5 ਸਾਲਾਂ ਦੀ ਹਵਾਲਾ ਇਹ ਬਲਵਿੰਦਰ ਸਿੰਘ ਜਦੋਂ ਉੱਥੇ ਲਾਈਵ ਨੂੰ ਉਹਨਾਂ ਦਾ ਗੰਗਰ ਨਹੀਂ ਗੱਡੀ ਚ ਨਹੀਂ ਇਹੀ ਬਲਵਿੰਦਰ ਸਿੰਘ ਜਿਹੜਾ ਇਹ ਚੌਂਕੀ 'ਚ ਵੀ ਹੁੰਦਾ ਅੱਛਾ ਜਿਹੜਾ ਤੁਹਾਡਾ ਗੱਡੀ ਦੇ ਨਾਲ ਖੜਪੜਦਾ ਕਿ ਆ ਉਹ ਬਲਵਿੰਦਰ ਸਿੰਘ ਹੈ ਜੀ ਉਹ ਬਲਵਿੰਦਰ ਸਿੰਘ ਦੇ ਨਾਲ ਦੇ ਸਿਵਲ ਵਰਦੀ ਚ ਹੋਰ ਮੁੰਡਾ ਉਹ ਵੀ ਸਾਨੂੰ ਪਤਾ ਨਹੀਂ ਹੋਣ ਦਾ ਉਹ ਸਿਪਾਈ ਹੈ ਸਿਵਲ ਕੋਈ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਮੈਂ ਸੈਂਡਲਿੰਗ ਕਰੀ ਹੋਵੇ ਜਿਵੇਂ ਤੁਸੀਂ ਦੱਸ ਰਹੇ ਤੇ ਬਲਵਿੰਦਰ ਸਿੰਘ ਹੀ ਮੈਂ ਤੁਸੀਂ ਦੱਸ ਰਹੇ ਹੋ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ بیا ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ ਉਹ 15 20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ ਇਹ ਸਾਰੀ ਤਪੇ ਦੀ ਗੱਲਬਾਤ ਕਿੱਥੇ ਕੋਈ ਹੈ ਤਪੇ ਤਪੇ ਦੀ ਗੱਲ ਹੈ ਜਿੱਥੇ ਸਾਰੇ ਪੂਰੇ ਬਾਹਰ